ਮੈਂ ਸਿੱਕਦਾ ਕਿਦਾਂ ਕਿਦਾਂ ਮੇਰੇ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਸਟਾਰ ਲੈਕ ਵਰਲਡ ਉੱਥੇ ਮੈਂ ਸ਼ੋਰੂਮ ਇਹ ਮੇਰਾ ਗਟੌਣ ਸੀ ਅਸੀਂ ਪਰਚੇਜ ਕੀਤਾ ਇਹ ਦੁਆਰਾ ਇਹ ਸਾਡੇ ਸਾਡੇ ਇੱਕ ਸੱਤ ਕੋਣ ਆਕੇ ਫੋਨ ਆਇਆ ਕਿ ਤੁਹਾਡੇ ਘਰ ਤੋਂ ਕਮਾ ਨਿਕਲ ਗਿਆ ਅਸੀਂ ਆਏ ਪਹੁੰਚਦੇ ਪਹੁੰਚ ਸਾਡੇ ਕਾਫੀ ਹੱਥ ਦੇ ਕਬੂਜ ਕੀ ਜਿਹੜੇ ਫਾਈਰ ਬਿਗੜ ਪਾਈਆਂ 15 ਮੀਟਰ ਤੱਕ ਆ ਗਈਆਂ ਆਚਨਲ ਵਾਲਾ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਇੰਨਾ ਹੀ ਸੌਗੀ ਸਾਰਾ ਹੀ ਕੀ ਸੋਚਿਆ ਸੀ ਜੋ ਸਟਾਕ ਲਿਆ ਸੀ ਸੋਕ ਸੋਚਿਆ ਤੇ ਫੇ ਵਧੀਆ ਦੀਵਾਲੀ ਲਾਵਾਂਗੇ ਉਹ ਵੀ ਦੀਵਾਲੀ ਲਾਵਾਂਗੇ ਆ ਕੀ ਚਲੋ ਪਹਿਲਾ ਨਾਟਾ ਵਾ ਜੋ ਮਾਤਾ ਮਾਨੀ ਨੂੰ ਪਜੂਰ ਹੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਕੇ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇ ਹੁੰਦਾ ਨਾਲ ਆਪੇ ਬਾ ਮੰਤਰੀ ਜਾਂਦੇ ਨੇ ਫੇਮਟ ਜਾਂਦੀ ਐ ਸਰੋਦਾ ਉਧਾਰ ਸੀ ਸੱਚੀ ਬਖੰਡ ਆ ਦੇ ਹੁੰਦਾ ਆ ਕੀ ਦੇਖੋ ਕਿੰਨਾ ਕਮਕਸ ਤੇ ਦੇਖੋ ਐਟਵੀ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਨਾਂ आफीस में तमाम तरीके तो आखिर काम कुछ भी नहीं बचेगा सब सड़ गए सारा गोदाम चीज सारा गोदाम चीज की कुछ प्याज मेरे सी सी अलड़ियां सी गोजे पिज्जा बोटिंग थी ना यूजर जी जानीन नुकसान नहीं नहीं जानीन इंसान भी है गोदाम सारा सब बहुत सारा बड़ा नुकसान सारा सड़ गया कुछ भी नहीं बचेगा मैं नीरज शर्मा फायर अफसर मैं करने का मतला ਸਾਨੂੰ ਐ 7:45 ਦੇ ਆਸ-ਪਾਸ ਹੀ ਲੱਗੀ ਹੈ ਫਾਇਰ ਕਾਲ ਮਿਲੀ। ਫਰੰਤ ਪੰਜ ਮਿੰਟ ਤੇ ਜਿਹੜੀਆਂ ਗੱਡੀਆਂ ਦੰਨੋਟ ਹੋਈਆਂ ਇਹ 7:50 ਤੇ ਪੁਲੀੀਆਂ ਦੇ ਵਿੱਚ ਜਿਹੜੀਆਂ ਦੋਨੇ ਬੋਚੇ ਗਲੀ ਸੱਕਰੀ ਸੀਗੀ। ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਆ ਚੁੱਕੀ। ਫਾਇਰਫਾਈਟ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ। ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਐ ਤੇ ਸ਼ਟਰ ਪਾੜ ਕੇ ਇਹ ਅੱਗ ਨੂੰ ਕੰਟਰੋਲ ਕੀਤਾ। ਕਿੰਨਾ ਖੁਸ਼ਕੀ ਸੀ ਵਿਦਿਆਨ। ਉਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ। ਕੁਝ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਖਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਚੰਦਾ ਜੀ ਨਾਲ ਕਿੰਨੇ ਕੁ ਬਲਾਸਟ ਹੋਏ ਗਿਣਤੀ ਕੋਈ ਨਹੀਂ ਸਰ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਬਾਦ ਉਹਦੇ ਨਾਲ ਫਿਰ ਅੱਗੇ ਜਿਹੜਾ ਕੁਝ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਿਆਦਾ ਜਿਆਦਾ ਫੈਲਦੀ ਕਿੰਨਾ ਕੁ ਰੁਸ਼ਕ ਇਸਕਾ ਤਾਂ ਕਾਫੀ ਸੀਗਾ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹਾਂ ਦੇ ਸਰ ਅਨਾਲਿਸਿਸ ਕਰਾਂਗੇ ਦੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਾਮਾਨ ਇਹਦਾ ਜਿਹੜਾ ਹਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਨੀ ਉਸ ਦਾ ਨਹੀਂ ਜਾਨੀ ਕੋਈ ਮਾਲੀ ਨੁਕਸਾਨ ਬੜੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਫਰਗਟ ਦੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ ਉਹਨਾਂ ਦੇ ਜਿਹੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨਾਲ 20 20 ਗੱਡੀਆਂ ਨੇ ਮੇਰੇ ਕੋਲ ਪਾਣੀ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਫ੍ਰੀਜਾਂ ਨੂੰ ਕਵਰ ਕੀਤਾ ਹੁੰਦਾ ਉਹਦੀ ਅਗ ਸੀਗੀ ਮੂਹਗਾ ਵੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਮੋਕਾ। ਨਾ ਉਹਦੇ ਕੰਟਰੋਲ ਰੂਮ ਤੋਂ ਪੂਰਾ ਆਇਆ ਸੀਗਾ ਕਿ ਇਸ ਤਰ੍ਹਾਂ ਕੂਲਰ ਪੈਲਸ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕਸ ਦਾ ਜਿਹੜਾ ਵਾ ਊਡੀ ਦੁਕਾਨ ਜਿਹੜੀ ਆ ਉਹ ਹੈ ਸਿੰਬਲ ਟਾਊਨ ਭਾਈਆਂ ਦੀ ਹੱਟੀ ਦੇ ਸਾਹਮਣੇ ਇਹ ਇਹਦਾ ਗਰਾਫਟੀ ટીਵੀ ਬ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦੇ ਦਸਨ ਮਤਲਬ ਕੀ ਹੈ 11 ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਉਹਦੇ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲੱਭੋ ਆਸ-ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਤੇ ਗੱਲ ਹੈ ਕਾਰਵਾਈ ਜ਼ਰੂਰ ਕੀਤੀ ਗਈ ਹੈ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾਮਤਾ ਉਹ ਦੇਖਣਾ ਪੈਣਾ ਜੀ ਇਦਾਂ ਹੁਣ ਰੇਡ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ੱਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ